ਉਹ ਚਵਾਈ ਚਬੂਈ ਦਾ ਪੰਪ ਵਾਲਾ ਸਿਸਟਮ ਆ। ਲੈ ਚਵਾਈ ਚਬੂਈ ਦੇ ਸੱਜਣੋਂ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਤੁਸੀਂ ਨਾ ਬਾਈ ਤੋਂ ਜਾਨਵਰ ਯਾਰ ਇਹ ਆਨਲਾਈਨ ਵੀ ਮੰਗਾ ਲਿਓ, ਇਹੀ ਜੀ ਗੱਲ ਨਹੀਂ ਵੀ ਚਬਾਈ ਚਬੂਈ ਇਹਦੀ ਬੰਬ ਵਾਲਾ ਚ।
ਬਾਈ
ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ ਸੱਜਣਾ ਨੂੰ।
ਕਹਿੰਦੀ ਦੇਖੀ ਬੈਠੇ ਬੈਠ ਬੈਠੇ ਕੁਛ ਵੀ ਨਹੀਂ ਕਹਿੰਦੀ ਯਾਰ। ਇੱਕ ਤਾਂ ਹੁੰਦੀ ਆ ਵੀ ਉਹ ਢਾਂਡੀ, ਉਹ ਨਹੀਂ ਹੈਗੀ, ਦੁੱਧ ਵਾਲਾ ਪੀਸ ਆ ਇਹ। ਦੇਖੀ ਲੈ,
ਆ ਤੇ ਮੇਨ ਗੱਲ ਆ ਹਜੇ ਗੱਬਣ ਹੈ।
ਗੱਬਣਾ ਜਾਂ ਸੂਕੇ ਦਾ ਕੁਛ ਹੋਰ ਕਰੂ। ਇਹ ਦੇਖੋ, ਜਿਹਨੇ ਮੰਜੀ ਤੋਂ ਮੈਂ ਬੈਠ ਲਈ ਆ, ਚੁਤਾਲੀ ਸੌ ਟੀਕਾ ਭਰਾ ਹੋਗਾ ਨਾ, ਬੱਸੀ ਦਊ ਨੜਿੰਨਵੇਂ ਪਰਸੈਂਟ।
ਆ ਹਾਂਜੀ, ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਫਿਰ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਚਮਕੌਰ ਕੋਲੇ, ਪਿੰਡ ਧੌਲਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਤੇ ਪਸ਼ੂ ਦਿਖਾਵਾਂਗੇ ਨਾ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਪੰਜ ਦਿਖਾਵਾਂਗੇ, ਤੇ ਪੰਜ ਵੀ ਐਂ ਦਿਖਾਵਾਂਗੇ ਨਗੀਨੇ ਤੇ ਪੰਜੇ ਦਿਖਾਉਂਗਾ ਸੱਜਣੋ ਜਰਸੀਆਂ। ਜਿਹੜੇ ਸੱਜਣ ਲਾਂਬੇ ਦਿੰਦੇ ਨੇ ਨਾ ਵੀ ਸਾਨੂੰ ਜਰਸੀ ਨਹੀਂ ਮਿਲਦੀ, ਜਰਸੀ ਨਹੀਂ ਮਿਲਦੀ, ਅੱਜ ਜਰਸੀ ਜਰਸੀ ਇਹ ਕਰਾ ਦੇਣੀ ਆ ਚਾਰੇ ਪਾਸੇ। ਤੇ ਬਾਕੀ ਥਣ ਥਣੌਟ ਦੀ ਜਿਹੜੀ ਗੱਲਬਾਤ ਹੈ ਨਾ ਸੱਜਣ, ਥਣ ਤਾਂ ਇਹ ਮਾੜਾ ਲੈਂਦਾ ਨਹੀਂ। ਤੇ ਇੱਕ ਦਿਖਾਵਾਂਗੇ ਆਹ ਟਰੱਕ ਜਿੱਡੀ ਵੈੜ ਹੋਈ, ਇਹ ਤੇ ਮਾਰਦੇ ਤਰਸ ਸਮਾਰ ਕੇ ਕੈਮਰਾ ਤੇ ਡਿਟੇਲ ਇਹਦੀ ਬਾਈ ਨੂੰ ਪੁੱਛੂ। ਹਾਂ ਥਣ ਜ਼ਰੂਰ ਦਿਖਾ ਦੇ ਨੇੜੇ ਲਾ ਕੇ, ਇਹ ਹੈਗੀ ਆ ਟਰੱਕ ਜਿੱਡੀ ਵੈੜ। ਆ ਜਾ ਮੁੜਿਆ ਇਧਰਲੇ ਬੰਨੇ ਆ ਜਾ, ਹੁਣ ਦਿਖਾਵਾਂਗੇ। ਐਨੇ ਉਤਸੁਕਤਾ ਸੱਜਣਾ ਦੀ ਵਧੀ ਜਾਂਦੀ ਆ, ਹੁਣ ਕਰ ਦਾਂਗੇ ਯਾਰ ਅੱਜ ਕੰਮ ਸਿਰਾ ਜੰਮੀ ਜਿਹੜਾ ਕਹਿੰਦੇ ਹੁੰਦੇ ਨੇ। ਲਾ ਆ ਜਾ ਚਮਕੌਰ ਫਿਰ ਵੀ ਆ ਜਾ ਜੀ। ਹੋਰ ਚਮਕੌਰ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਤਾਂ ਚੜ੍ਹਦੀ ਕਲਾ, ਪਰਮਾਤਮਾ ਦੀ ਕਿਰਪਾ, ਬਾਕੀ
ਚੜ੍ਹਦੀ ਕਲਾ। ਇੱਟਾਂ ਮੈਨੂੰ ਧਰਨੀਆਂ ਪਿਆ ਕਰਨਗੀਆਂ ਦੋ, ਜਾਂ ਮੈਨੂੰ ਲਿਆ ਕੇ ਦੇ ਦਿਆ ਕਰ ਆ, ਜਾਂ ਮੈਨੂੰ ਲਿਆ ਕੇ ਦੇ ਦਿਆ ਕਰੋ ਪੀੜੀ, ਇੱਕਾਂ ਨਾਲ ਫਿਰ ਐਂ ਝੱਕਣਾ ਪੈਂਦਾ ਗ੍ਰੇਟ ਖਾਲੀ ਵਾਂਗੂ।
ਕਰਦੀ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਰਿਵਾਰ ਦਾ ਨਾ। ਅੱਛਾ ਭਰਾ, ਕਰਦੀ ਵਾਲਾ ਮਾਲਕ ਦੀ ਕਿਰਪਾ ਨਾਲ।
ਆ ਲੈ ਕਰੀਏ ਕੰਮ ਸ਼ੁਰੂ ਹੈ ਨਾ, ਗੱਲਾਂ ਨਾਲ ਨਾਲ ਕਰਦੇ ਰਹਾਂਗੇ।
ਹਾਂ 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 ਵੀਰੇ।
ਆਹ ਸਾਹ ਨਗੀਨੇ ਤੇ ਮਾਰੋ ਕੈਮਰਾ ਇੱਕ ਨੰਬਰ ਵਾਲੇ ਤੇ।
ਵੀਰੇ ਚਾਰ ਦੰਦ ਆ ਭਰਾ ਮੇਰੇ ਇਹ, ਚਾਰ ਦੰਦ ਆ, ਸੂਈ ਤੜਕੇ ਚਾਰ ਕੁ ਵਜੇ ਜੇਰ ਉਹਦੀ ਪ੍ਰੋਪਰ ਪਿੱਛੇ ਉਹ ਪਈ ਆ ਯਾਰ।
ਅੱਛਾ ਜੇਰ ਡਾਨਾ ਤੇ ਇਹਦੇ ਬੱਚੇ ਤੇ ਵੀ ਮਾਰ ਦੇ ਓਏ।
ਮਗਰ ਬੱਸੀ ਆ ਭਰਾ ਮੇਰਾ ਪੂਰੀ ਟੌਪ ਦੀ, ਮਗਰ ਵੀ ਜਰਸੀ ਬੱਸੀ ਆ ਵੀਰੇ ਯਾਰ, ਜਮਾ ਨਗੀਨਾ ਹੀ ਆਪ ਵੀ
ਆ ਆ ਬੱਚੀ ਆ ਮਾਂਗਰ ਇਹਦੇ ਸੱਜਣੋ, ਐਚ ਐਫ ਦਾ ਕ੍ਰਾਸ ਥੋੜਾ ਜਿਹਾ ਹਨਾ, ਹਾਂ ਥੋੜਾ ਜਿਹਾ ਹੈਗਾ।
ਥੋੜਾ ਮਾਮੂਲੀ ਜਿਹਾ, ਪਰ ਬੈਡ ਫੈਂਟ ਵਧੀਆ ਹੋਊਗੀ, ਮੈਂ ਦੇ ਬਰਾਬਰ ਭਿੜੂਗੀ ਜੀ।
ਚੀਜ਼ ਓਨੀ ਦੱਸੂਗਾ ਮੈਂ ਜਿੰਨੀ ਹੋਊਗੀ ਹਨਾ।
ਹਾਂ ਹਾਂ ਹਾਂ, ਦੱਸ ਦੱਸਣ ਦਾ ਵੀ ਫਿਰ ਉਨੀ ਫਾਇਦਾ ਬਈ ਸਵਾਲ ਫੇਰ।
ਹਾਂ ਓਨੀ ਲੈ ਖੋਲ ਕੇ ਤੋਰ ਦੇ ਗਿਆਨੀ ਇਹਨੂੰ। ਸੂਆ ਚਮਕੌਰ ਕਿਹੜਾ ਇਹਦਾ?
ਸੂਆ ਵੀਰੇ ਦੂਜਾ, ਚੌਗੀ ਆ ਮੂੰਹ, ਦੰਦ ਪੱਟ ਕੇ ਆੜਾ ਲੈ ਕੇ ਜਾਵੇ, ਕੋਈ ਚੱਕਰ ਨਾ ਮੰਨੇ ਯਾਰ।
ਸੂਆ ਸੂਆ ਦੂਜਾ ਤੇ ਮੂੰਹੋਂ ਚਾਰ ਦੰਦ, ਜਾਨਵਰ ਸਾਰੇ ਦੰਦਾਂ 'ਚ ਹੀ ਦਿਖਾਊਂਗਾ।
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਇਹਦਾ ਭਲੂਣ ਦਾ ਵੀਰੇ, ਤੇ ਲੀਵਾ ਲੇਵਾ ਫੀਟਿੰਗ ਵਾਲਾ ਭਰਾ GuRi.
ਤੇ ਥਣ ਥਣੌਟ ਜਿਹੜਾ ਲੱਗਿਆ ਨਾ, ਆ ਥਣ ਥਣੌਟ ਜਿਹੜਾ ਲੱਗਿਆ ਨਾ ਸੱਜਣੋ ਬਾ ਕਮਾਲ ਹੀ ਲੱਗਿਆ ਯਾਰ, ਮੈਸਾਂ ਵਾਲਾ ਥਣ ਥਣੌਟ ਲੱਗਿਆ। ਅੱਜ ਨਾ ਕੰਮ ਉਹੀ ਜਿਹੜਾ ਸਿਰਾ ਕਹਿੰਦੇ ਨੇ ਵੀ ਸਿਰਾ ਹੋਣ ਵਾਲਾ ਸਿਸਟਮ ਹੈ, ਕਿਉਂਕਿ ਜਦੋਂ ਪਸ਼ੂ ਟੌਪ ਕੁਆਲਿਟੀ ਦਾ ਹੁੰਦਾ ਸੱਜਣੋ ਉਹਦੀ ਤਾਰੀਫ ਵੀ ਯਾਰ ਨਾ ਮੈਨੂੰ ਕਰਨੀ ਪੈਂਦੀ ਆ ਚੀਜ਼ ਦੀ। ਲੈ ਚੱਲ ਲੈ ਚੱਲ ਗਿਆਨੀ ਘੁਮਾ ਲਾ ਇਹਨੂੰ, ਇੱਥੇ ਇੱਥੇ ਰੋਕ ਦੇ ਓਏ, ਇੱਥੇ ਰੋਕ ਦੇ ਮਾੜੀ ਜੀ।
ਹਾਂ, ਇੱਥੋਂ ਦਿਖਾ ਦੇ ਫੇਸ ਕੁਆਲਿਟੀ ਦੀ, ਇੱਥੋਂ ਕਰਾ ਦੇ ਚੈੱਕ ਲੈ ਸਾਈਡ ਤੋਂ ਲੈ ਵਾਲੂ ਵਾਲਾ ਲੈ ਚੱਲ ਅੰਦਰ ਨੂੰ।
ਥੋੜਾ ਬੱਚੇ ਦਾ ਕਰਦੀ ਆ ਭਰਾ।
ਹਾਂ, ਬੱਚੇ ਦਾ ਜ਼ਰੂਰ ਕਰਦੀ ਆ ਹਾਰ ਸ਼ਿੰਗਾਰ, ਝਾਂਜਰਾਂ ਝੁੰਜਰਾਂ ਚ ਬੰਨਤੀ ਆ ਹਨਾ।
ਭਰਾ ਮੇਰੇ ਪਾਪਾ ਝਾਂਜਰਾ ਪਵਾਉਣ ਦੇ ਕਾਬਲ ਹੈਗੀ ਆ ਤਾਂ ਪਾਈਆਂ ਨੇ ਹਨਾ।
ਹਾਂ, ਉਹ ਰੋਕਿਆ ਵੀ ਨਹੀਂ ਜਾਂਦਾ ਆਪਦੇ ਆਪ ਨੂੰ, ਜਦੋਂ ਜਾਨਵਰ ਚੰਗਾ ਹੁੰਦਾ ਮੱਲੋ ਮੱਲੀ ਜੀ ਕਰਦਾ ਵੀ ਇਹਦਾ ਸ਼ਿੰਗਾਰ ਕਰਦੀ ਏ।
ਹਾਂ ਹਾਂ ਜੀ ਕਰਦਾ ਮੇਰਾ ਭਰਾ ਕਹਿੰਦਾ ਪਾਉਣੀ ਆ, ਮੈਂ ਚੱਲ ਪਾ ਦੇਣੇ, ਕੋਈ ਚੱਕਰ ਨਹੀਂ।
ਹਾਂ, ਕਾਦੀ ਸੂਈ ਆ ਚਮਕੌਰ, ਅਗਲੇ ਬੰਨੇ ਦਿਖਾ ਤਾ ਲੇਵਾ।
ਚਾਰ ਕੁ ਵਜੇ ਸੂਏ, ਛੇ ਕੁ ਵਜੇ ਜੇਰ ਪੈ ਗਈ ਜੀ, ਦੋ ਘੰਟੇ ਕੰਪਲੀਟ ਵੀਰੇ।
ਹਾਂ, ਇੱਥੇ ਤੋਂ ਫੇਸ ਕੁਆਲਿਟੀ ਵੀ ਦਿਖਾ ਦੇ ਦਰਸ਼ਕ, ਹਰੇਕ ਪੱਖ ਤੋਂ ਦਿਖਾ ਦੇ, ਕਿਸੇ ਵੀ ਪੱਖ ਤੋਂ ਜਾਨਵਰ ਰਹਿ ਨਾ ਜਾਵੇ। ਤੇ ਨਾਲ ਇਹਦੇ ਮਿਲੂਗੀ ਬੱਛੀ ਸੱਜਣੋ। ਲੈ ਇੱਥੇ ਤੋਂ ਥਣ ਥਣ ਦੇਖ ਸਕਦੇ ਹੋ। ਤੇ ਦੁੱਧ ਕਿੰਨਾ ਪਾਇਆ ਪਹਿਲਣ ਨੇ?
ਵੀਰੇ ਸੋਲਾਂ ਕਿਲੋ ਦੁੱਧ ਪਾਇਆ ਹੋਇਆ ਹੈਗਾ।
ਅੱਛਾ, ਪਹਿਲਣ ਨੇ ਪਾਇਆ ਇਹਨੇ ਸੋਲਾਂ ਕਿਲੋ।
ਹਾਂ, ਸਤਾਰਾਂ ਅਠਾਰਾਂ ਕਿਲੋ ਪਾ ਦੂ, ਗਰਮੀ ਦੇ ਕੰਮ ਦੀ ਗਾਂ ਗਈ ਭਾਵੇਂ ਦਰਖਤ ਦੇ ਸਾਂ ਕੇ ਥੱਲੇ ਬੰਨਦੀ ਭਰਾ ਮੇਰਾ GuRi.
ਹਾਂ, ਉਹੀ ਗੱਲ ਆ, ਜਿੰਨੇ ਜਾਨਵਰ ਅੱਜ ਦਿਖਾਊਂਗਾ ਸਾਰੇ ਜਾਨਵਰ ਇਹ ਗਰਮੀ 'ਚ ਚੱਲਣ ਵਾਲੇ ਨੇ।
ਹਾਂ ਹਾਂ
ਇਹਦੇ ਰੁਪਈਏ ਕਿੰਨੇ ਲਵਾਂਗੇ?
ਹਾਂ ਮੁੱਲ ਇਹਦਾ ਸੱਠ ਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ ਇਹਦਾ।
ਪਚਵੰਜਾ ਦੀ ਹਾਂ ਨਾ।
ਹਾਂ ਹਾਂ ਨਾ ਪਚਵੰਜਾ ਦੀ ਦੇ ਦਾਂਗੇ ਭਰਾ ਮੇਰੇ।
ਇਹ ਮਿਲੂਗੀ ਦੂਜਾ ਸੂਆ, ਮੂੰਹੋਂ ਚਾਰ ਦੰਦ, ਪਚਵੰਜਾ ਦੀ ਜਰਸੀ ਪਿਓਰ।
ਹਾਂ ਚੜੂਗੀ ਗੱਡੀ ਦੇ ਵਿੱਚ ਪਚਵੰਜਾ ਹਜ਼ਾਰ ਦੀ ਵੀਰੇ।
ਹਾਂ, ਪਚਵੰਜਾ ਚ ਹੁਣ ਮਾਰ ਦੇਊਗਾ ਦੋ ਨੰਬਰ ਵਾਲੀ। ਤੇ ਇਹ ਆ ਗਈ ਬਲੈਕ ਚ ਹਨਾ।
ਧਾਰਾਂ ਮਾਰ ਦਿਖਾ ਦੀ ਮਾੜੀਆਂ ਭਰਾ, ਧਾਰਾਂ ਮਾਰਦੀ ਦੀਆਂ।
ਹੈ ਉਹ ਧਾਰਾਂ ਵੀ ਮਾਰਦੇ, ਧਾਰਾਂ ਵੀ ਮਾਰਦੇ ਨਾਲ ਦੀ ਨਾਲ। ਤਾਂ ਸੱਜਣੋ ਧਾਰਾਂ ਵੀ ਨਾ ਤੁਹਾਨੂੰ ਫਿਰ ਨਾਲ ਦੀ ਨਾਲ ਜਿਹੜੇ ਇੱਕ ਦੋ ਜਾਨਵਰ ਦੋ ਤਿੰਨ ਸੂਏ ਨੇ ਆਪਾਂ ਧਾਰਾਂ ਵੀ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਲੈ ਪਾ ਦੇ ਬੱਚਾ, ਲਾ ਦੇ ਨੇੜੇ। ਆ ਗਈ ਚਮਕੌਰ ਸਿੰਘ, ਲੈ ਘਰ ਦੇ ਪਾਸੇ ਨੂੰ ਫਿਰ, ਕਿਉਂਕਿ ਵੀਡੀਓ ਸੱਜਣੋ ਨਾ ਬੱਚਾ ਤੁਹਾਨੂੰ ਮੈਂ ਪੈਂਦਾ ਦਿਖਾ ਦਾਂ ਨਾ, ਉਸ ਤੋਂ ਬਾਅਦ ਆਪਾਂ ਵੀਡੀਓ ਰੋਕ ਲੈਂਦੇ ਹੁੰਦੇ ਆ, ਕਿਉਂਕਿ ਫਿਰ ਵੀਡੀਓ ਹੋ ਜਾਂਦੀ ਆ ਲੰਬੀ।
ਹਾਂ ਆ ਗਈ ਆ ਗਈ ਆ ਗਈ।
ਲੈ ਹੁਣ ਥਣ ਥੁਣ ਦਿਖਾ ਦੇ ਤਰਸ ਓਏ, ਥਣ ਥੁਣ ਐਨ ਪਿਆ ਗਰਨਿਆਂ ਵਾਂਗੂ ਗੱਡਿਆ ਬਾਈ। ਲੈ ਧਾਰਾਂ ਮਾਰ ਕੇ ਦਿਖਾ ਦੋ। ਤੇ ਬਾਕੀ ਮੇਨ ਗੱਲ ਆ ਜਿਹੜੀ ਨਿਆਣਾ ਵੀ ਲੈਂਦੀ ਆ ਹਨਾ।
ਲੈ ਵੀ ਦਿੱਤਾ ਬਾਈ ਦੇਖ
ਉਹ ਚਵਾਈ ਚਬੂਈ ਦਾ ਪੰਪ ਵਾਲਾ ਸਿਸਟਮ ਆ। ਲੈ ਚਵਾਈ ਚਬੂਈ ਦੇ ਸੱਜਣੋਂ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਤੁਸੀਂ ਨਾ ਬਾਈ ਤੋਂ ਜਾਨਵਰ ਯਾਰ ਇਹ ਆਨਲਾਈਨ ਵੀ ਮੰਗਾ ਲਿਓ, ਇਹੀ ਜੀ ਗੱਲ ਨਹੀਂ ਵੀ ਚਬਾਈ ਚਬੂਈ ਇਹਦੀ ਬੰਬ ਵਾਲਾ ਚਮਕੌਰ, ਫਿਰ ਲੰਬੀ ਹੋ ਜੂ ਵੀਡੀਓ ਹੁਣ।
ਬਾਈ। ਥਾਂ ਤੇ ਥਾਂ ਮੁੱਠੀ ਆ ਭਰਾ ਜਮਾ।
ਆ ਥਣ ਥੁਣ ਲੱਗਿਆ ਟੌਪ ਕੁਆਲਿਟੀ ਦਾ। ਤੇ ਰੁਪਈਏ ਲਵਾਂਗੇ ਇਹਦੇ ਪਚਵੰਜਾ ਹਜ਼ਾਰ ਹਨਾ ਰੁਪਈਏ ਤਾਂ।
ਹਾਂ ਜਮਾ ਜਾਇਜ਼ ਭਾ ਭਰਾ ਮੇਰਾ।
ਹਾਂ, ਹੁਣ ਗਿਆਨੀ ਦੋ ਨੰਬਰ ਵਾਲੀ ਵੀ ਖੋਲ ਲੈ, ਹੁਣ ਆ ਵੀ ਖੋਲ ਲੈ।
ਦਿਖਾਏ ਤੋਰ, ਦਿਖਾਏ ਤੋਰ ਕੇ ਮਾੜਾ।
ਇਹ ਆ ਗਈ ਬਲੈਕ, ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਬੱਸੀ ਆ ਜਰਸੀ ਭਰਾ,
ਓਏ ਇਹਦੀ ਇਹਦੀ ਬੱਚੀ ਵੀ ਜਮੀ ਉਸੇ ਨਾਲ ਦੀ ਆ ਹਨਾ।
ਜਮਾ ਸੇਮ ਡਿੱਟੋ ਕਾਪੀ ਹੈ ਜੀ ਬਾਈ।
ਆ ਇਹਦੇ ਮਗਰ ਵੀ ਬੱਚੀ ਆ। ਇਹ ਦੰਦਾਂ 'ਚ ਕਿਵੇਂ ਆ, ਕਿਹੜਾ ਸੂਆ?
ਇਹ ਮਤਲਬ ਸਿੱਗੀ ਆ ਵੀਰੇ ਇਹਦਾ
ਅੱਛਾ, ਇਹ ਛਿੱਗੀ ਆ, ਸੂਆ ਦੂਜਾ, ਸੂਆ ਦੂਜਾ ਆ ਜ਼ਿਆਦਾਤਰ।
ਸੂਆ ਦੂਜਾ ਵੀਰੇ। ਬਾਈ ਸੂਆ ਜਮਾ ਵਿਕਦੀ ਨਹੀਂ ਭਰਾ ਮੇਰਾ ਗਾਂ। ਤੇ ਇਹਦੀ ਜੇਰ ਵਾਲੇ ਵੀਰੇ ਪੈਣ ਵਾਲੀ ਦੋ ਘੰਟੇ ਹੋ ਗਏ, ਦੋ ਘੰਟੇ ਹੋਇਆ ਜੇਰ ਵਾਲੇ ਪਈ ਨਹੀਂ ਦੀ ਭਰਾ, ਦੋ ਘੰਟੇ ਹੋਇਆ ਸੂਈ ਨੂੰ।
ਠੀਕ ਆ ਜੀ, ਠੀਕ ਆ ਗੱਲ।
ਹਾਂ ਵੀਡੀਓ ਜਿਹੜਾ ਬੰਦਾ ਆਪਾਂ ਲਊ ਆਪਾਂ ਤੋਂ ਗਾਂ, ਉਹਨੂੰ ਵੀਡੀਓ ਆਪਾਂ ਦਿਖਾ ਦਾਂਗੇ ਮੈਂ ਉਹਨੂੰ ਵੀਰੇ।
ਹਾਂਜੀ ਹਾਂਜੀ, ਆ ਉਹੀ ਗੱਲ ਆ, ਕਿਉਂਕਿ ਗਾਂ ਉਦੋਂ ਦੀ ਇਹ ਬੈਠੀ ਨਹੀਂ, ਤਾਂ ਕਰਕੇ ਜਦੋਂ ਬਹਿ ਗਈ ਜੇਰ ਉਦੋਂ ਪੈ ਜੂਗੀ।
ਹਾਂ ਬਸ ਸੂ
ਤੇ ਬਾਕੀ ਇਹਦੀ ਜੇਰ ਦੀ ਵੀਡੀਓ ਬਾਈ ਦਿਖਾ ਦੂਗਾ, ਇਹੀ ਜੀ ਗੱਲ ਨਹੀਂ।
ਜਮਾ ਗਰਮੀ ਦੇ ਕੰਮ ਦੀ ਆ ਭਰਾ ਮੇਰਾ, ਫਿਰ ਤਲਾਰਾ ਕਰਕੇ ਕਰਦੀ ਆ ਵੀਰੇ।
ਆ ਥੋੜਾ ਜਿਹਾ ਧਲਿਆਰੇ ਕਰਕੇ ਕਰਦੀ ਆ ਨਾ। ਹਾਂ, ਧਲਿਆਰੇ ਕਰਕੇ ਜ਼ਰੂਰ ਕਰਦੀ ਆ ਥੋੜੀ ਜੀ। ਉਹ ਲੈ ਚੱਲ ਗਿਆਨੀ, ਕੋਈ ਗੱਲ ਨਹੀਂ, ਲੈ ਚੱਲ।
ਉਹੀ ਗੱਲ ਆ ਵੀ ਤਲਿਆਰੇ ਕਰਕੇ ਮਾਰਦੀ ਆ ਛਾਲਾਂ, ਇੱਕ ਭੱਜਦੀ ਆ ਬੱਚੇ ਕਨੀ।
ਹਾਂ, ਮਗਰ ਵੀ ਬੱਸੀ ਆ ਭਰਾ ਮੇਰਿਆ, ਮੂੰਹੋਂ ਸਿੱਗਿਆ।
ਹਾਂ, ਇੱਥੇ ਤੋਂ ਬੈਕ ਤੋਂ ਲੇਵਾ ਲੂਵਾ ਤਾਂ ਐਨ ਦਿਖਾ ਦੇ।
ਇਹਨੇ ਗੁਰੀ ਇਹਨੇ ਗੁਰੀ ਅਠਾਰਾਂ ਕਿਲੋ ਦੁੱਧ ਕੱਢਿਆ ਹੋਇਆ ਬਈ ਯਾਰ।
ਅੱਛਾ,
ਹਾਂ, ਅਠਾਰਾਂ ਮੰਨ ਕੇ ਲੈ ਲਿਆ, ਆਪਾਂ ਵੱਧ ਨਹੀਂ ਦੱਸਦੇ।
ਠੀਕ ਆ ਗੱਲ।
ਹਾਂ ਵੀ ਅਠਾਰਾਂ ਮੰਨ ਕੇ ਲੈ ਲੈ।
ਇਹਦੇ ਰੁਪਈਏ ਕਿੰਨੇ ਲਵਾਂਗੇ?
ਮੁੱਲ ਇਹਦਾ ਸੱਠ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬਈ ਇਹ।
ਧਾਰਾਂ ਇਹਦੀਆਂ ਵੀ ਦਿਖਾਵਾਂਗੇ।
ਹਾਂ, ਦਿਖਾ ਦਿੰਦਾ ਧਾਰਾਂ ਜੀ, ਇਹ ਕੁਛ ਕਹਿੰਦੇ ਨਹੀਂ ਕਰੀ।
ਇਹਦਾ ਮੁੱਲ ਹੈਗਾ ਸੱਠ ਹਜ਼ਾਰ ਤੇ ਇਹ ਦੇਵਾਂਗੇ ਆਪਾਂ ਸਤਵੰਜਾ ਹਜ਼ਾਰ ਦੀ।
ਲੈ ਦੇਖ ਇੱਧਰ ਬਾਈ, ਇੱਕ ਮਿੰਟ ਲਈ ਬਿਨਾਂ ਨਿਆਣੇ ਤੋਂ ਚੱਕੂ, ਕੋਈ ਲੋੜ ਨਹੀਂ ਲੈ।
ਸਤਵੰਜਾ ਹਜ਼ਾਰ ਚੋਂ ਵੀ ਮਾਨਤਾਨ ਹੋ ਜਾਊਗਾ,
ਕਰ ਦਾਂਗੇ ਮਾਨਤਾ ਨੂੰ ਕੋਈ ਨਾ।
ਪਿਛਲਿਆਂ ਚੋਂ ਵੀ ਮਾਰਦੇ ਬਾਈ। ਥਣਾਂ ਦੇ ਮੂਹਰੇ ਕੋਈ ਫੜਾ ਫੜਾ ਜਿਹਾ ਲੱਗਿਆ ਹੁੰਦਾ, ਇੱਥੇ ਤੋਂ ਪੈਂਦੀ ਆ ਚਬਾਈ ਐਨ ਪੂਰੀ ਗਾਡਰ ਵਰਗੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ। ਹਾਂ, ਇਹ ਮਿਲੂ ਸਤਵੰਜਾ ਹਜ਼ਾਰ ਦੀ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ।
ਹਾਂ, ਅਠਾਰਾਂ ਕਿਲੋ ਭਲੂਣਾ, ਠੰਡੀ ਬਰਫ ਵਰਗੀ ਹੈ ਬਾਈ ਇਹ ਵੀ ਯਾਰ। ਲੇਵਾ ਜਮਾ ਸਟੱਚਰ ਆ ਪੂਰਾ, ਫਿਟਿੰਗ ਵਾਲਾ ਲੇਵਾ ਦਾ ਵੀਰੇ।
ਤੇ ਹੁਣ ਮਾਰਦੇ ਤਰਸ ਤਿੰਨ ਨੰਬਰ ਵਾਲੀ।
ਹਾਂ
ਲੈ ਪਹਿਲਣ ਦੀ ਜੇਰ ਭੁੱਲ ਗਏ ਬਾਈ, ਜੇਰ ਵੀ ਦਿਖਾ ਦਿੰਦੇ ਆਪਾਂ। ਜੇਰ ਪਹਿਲਣ ਦੀ ਆ ਪਈ ਆ ਡੰਨ, ਤੇ ਦੋ ਨੰਬਰ ਵਾਲੀ ਦੀ ਜੇਰ ਜਦੋਂ ਪੈ ਗਈ ਇਹਦੀ ਵੀ ਵੀਡੀਓ ਬਣ ਜੂ।
ਹਾਂ
ਤੇ ਬਾਕੀ ਯਾਰ ਚਾਹੇ ਡਾਕਟਰ ਤੋਂ ਚੈੱਕ ਕਰਾ ਕੇ ਵੀ ਲੈ ਜਾਓ ਯਾਰ, ਕੀ ਚੱਕਰ ਆ।
ਹਾਂ ਹਾਂ ਕੋਈ ਚੱਕਰ ਹੀ ਕੋਈ ਨਹੀਂ, ਵੀਡੀਓ ਬਣਾ ਲਾਂਗੇ ਜੋ ਦੇਰ ਪਏਗੀ ਵੀਰੇ।
ਆਹ ਨਗੀਨਾ ਦਿਖਾ ਦੇ ਦਰਸ ਹੁਣ।
ਇਹ ਦੂਜਾ ਸੂਆ ਵੀਰੇ, ਭਲੂਣ ਦਾ ਵੀਹ ਕਿਲੋ ਦੁੱਧ ਕੱਢਿਆ ਹੋਇਆ ਜਰਸੀ ਦਾ।
ਹਾਂ ਓਏ, ਇਹ ਹੈਗੀ ਆ, ਇਹ ਹੈਗੀ ਆ ਬਾਈ ਮੇਮਾ ਵਰਗੀ ਵੱਛੀ, ਜੇ ਗੱਲ ਕਰ ਲਈ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਇੰਗਲੈਂਡ ਵਾਲੀਆਂ ਮੇਮਾ ਵਰਗੀ ਵੱਛੀ ਆ। ਦਿਖਾ ਦੇ ਤਰਸ ਐਨ ਸਮਾਰ ਕੇ। ਇਹਦਾ ਸੂਆ ਕਿਹੜਾ ਚਮਕੌਰ?
ਦੂਜਾ ਸੂਆ ਵੀਰੇ, ਮੂੰਹੋਂ ਸਿੱਗੀ ਆ ਵੀਰੇ।
ਮੂੰਹੋਂ ਦੰਦਾਂ 'ਚ ਕਿਵੇਂ ਆ? ਮੂੰਹੋਂ ਛੇ ਦੰਦ। ਇਹ ਮੇਰਾ ਖਿਆਲ ਆ ਗੱਬਣਾ ਹਨਾ?
ਹਾਂ, ਗੱਬਣਾ ਵੀਰੇ, ਇਹ ਲੈਂਦੀ ਆ ਪੰਜ ਛੇ ਦਿਨ। ਵੀਹ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ। ਜੇ ਪਤਾ ਸੂਪ ਹੀ ਆਪਣੇ ਕੋਲ ਤਾਂ ਕਹਿਣੀ ਕੀ ਹੈ, ਜੇ ਗੱਬਣ ਵੀ ਕੀ ਕੀ ਜੇ ਸੂਆ ਕੇ ਬਾਅਦ ਦੁੱਧ ਵੀ ਚਵਾ ਕੇ ਦੇ ਦਾਂਗੇ, ਆਪਣੇ ਘਰ ਘਰ ਦੀ ਗਾਰੰਟੀ ਆ ਵੀਰੇ।
ਠੀਕ ਆ, ਅੱਛਾ ਠੀਕ ਆ, ਘਰ ਘਰ ਦੀ ਗਾਰੰਟੀ ਆ ਚੀਜ਼ਾਂ ਦੀ ਇਹਨਾਂ ਦੀ ਹਨਾ।
ਹਾਂ ਹਾਂ, ਬਾਹਰੇ ਫਿਰ ਵੀਰੇ ਨੇ ਬਸ ਸਾਹਾਂ ਵਾਲਾ ਵਪਾਰ ਕਰਦੇ ਆ ਵੀਰੇ।
ਹਾਂ, ਇਹ ਹੈਗੀ ਆ ਮੇਮਾ ਵਰਗੀ ਜਰਸੀ। ਦਿਖਾਊਂਗਾ ਸਾਰੀਆਂ ਜਰਸੀਆਂ, ਵੀਡੀਓ ਨਾਲ ਬਣੇ ਰਹੋ। ਇੱਕ ਬਹੁਤ ਵੱਡੇ ਕੱਦ ਕਾਠ ਵਾਲੀ ਦਿਖਾਊਂਗਾ, ਵੱਡੇ ਰਿਕਾਰਡ ਵਾਲੀ।
ਸੀਲ ਠੰਡੀ, ਸੀਲ ਠੰਡੀ, ਸੀਲ ਠੰਡੀ ਪੂਰੀ ਫੁੱਲ ਆ ਵੀਰੇ। ਲੈ ਦੇਖੀ ਗੁਰੀ, ਇੱਕ ਨੰਬਰ ਆ ਜਮਾ ਯਾਰ।
ਹਾਂ, ਜਾਨਵਰ ਠੰਡੇ ਸੀਲ ਨੇ, ਤਲਿਆਰੇ ਕਰਕੇ ਜ਼ਰੂਰ ਕਰਦੇ ਨੇ ਬਾਈ, ਕਿਉਂਕਿ ਆ ਖੁੱਲੀਆਂ ਆਉਂਦੀਆਂ ਨੇ ਜਾਂ ਫਾਰਮ ਚੋਂ, ਜਾਂ ਤੈਨੂੰ ਪਤਾ ਜੇ ਕਿਸੇ ਘਰੇਲੂ ਸੱਜਣ ਦੇ ਆ ਯਾਰ ਉਹਦਾ ਸੰਗਲ ਸੁੰਗਲ ਪਾਇਆ ਹੁੰਦਾ ਗਲ 'ਚ।
ਹਾਂ, ਤਲਾਰੇ ਫਿਰ ਉਹ ਖੁੱਲੀਆਂ ਆਈਆਂ ਹੋਈਆਂ ਨੇ ਵੀਰੇ ਇਹ। ਹਾਂ
ਇਹਦਾ ਪਾਇਆ ਹੋਇਆ ਵੀਹ ਕਿਲੋ ਦੁੱਧ, ਦੰਦ ਹੈਗੀ ਆ ਮੂੰਹੋਂ ਛੇ ਹਨਾ। ਇਹਦੇ ਕਿੰਨੇ ਰੁਪਏ ਲਵਾਂਗੇ ਚਮਕੌਰ?
ਹਾਂ ਵੀਰੇ, ਛੇ ਸੱਤਰ ਦੀ ਦੇ ਦਾਂਗੇ, ਮੁੱਲ ਪਝੱਤਰ ਕਰਾ ਲਾ, ਅੱਸੀ ਕਰਾ ਲਾ।
ਦਰਅਸਲ ਲੰਬਾਈ ਲੰਬੂਈ ਦਿਖਾ ਦੇ ਇੱਥੇ ਤੋਂ, ਫੇਸ ਕੁਆਲਿਟੀ ਚੈੱਕ ਕਰਾ ਦੇ ਇੱਕ ਵਾਰੀ। ਉਹ ਇਹਦਾ ਆਪੇ ਕਰਦੀ ਆ ਮੂਹਰਾ।
ਹਾਂ, ਮੂੰਹ ਨਹੀਂ ਬਹੁਤ।
ਹਾਂ, ਇੱਥੇ ਤੋਂ ਇਹਦੀ ਫੇਸ ਕੁਆਲਿਟੀ ਦਿਖਾ ਦੇ, ਦਿਖਾ ਦੇ ਯਾਰ ਹਰੇਕ ਪੱਖ ਤੋਂ, ਕਿਉਂਕਿ ਕਿਸੇ ਸੱਜਣ ਨੇ ਜਾਨਵਰ ਕਈ ਵਾਰੀ ਆਨਲਾਈਨ ਮੰਗਾਉਣਾ ਹੁੰਦਾ।
ਹਾਂ,
ਇਹ ਕਿੰਨੇ ਰੁਪਏ ਲਵਾਂਗੇ ਇਹਦੇ?
ਇਹਦਾ ਮੁੱਲ ਬਹੱਤਰ ਕਰਾ ਲਾ, ਪਝੱਤਰ ਕਰਾ ਲਾ, ਸੱਤਰ ਦੀ ਦੇ ਦਾਂਗੇ ਬਈ ਇਹ ਯਾਰ।
ਇਹ ਦੇ ਦਾਂਗੇ ਸੱਤਰ ਦੀ, ਮਾਨਤਾਨ ਸੱਤਰ ਚੋਂ ਕਰ ਦਾਂਗੇ।
ਮਾਨ ਤਾਂ ਤਾਂ ਹਰੇਕ ਵਾਰ ਦਾ ਕਰਾਂਗੇ ਭਰਾ ਮੇਰਾ ਬਿਨਾਂ।
ਓਏ ਇੱਥੇ ਮਾਰਦੇ ਹੁਣ ਓਏ ਚਾਰ ਨੰਬਰ ਵਾਲੀ ਦੇ ਜੀ।
ਇਹ ਚੌਗੀ,
ਤੁਹਾਡਾ ਐ ਕਰੀ ਜਾਊਗਾ ਵੀ ਯਾਰ ਆ ਵੀ ਲੈ ਲਈਏ, ਆ ਵੀ ਲੈ ਲਈਏ, ਕਿਉਂਕਿ ਨਗੀਨੇ ਸਾਰੇ ਤੁਹਾਨੂੰ ਇੱਕ ਤੋਂ।
ਇਹ ਚਾਰ ਇਹ ਚਾਰ ਦਿਨ ਦਾ ਭਰਾ ਮੇਰਾ ਪਿਓਰ।
ਅੱਛਾ, ਤੋਰ ਦੇ।
ਭਲੂਣ ਨੇ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ, ਚੌਗੀ ਆ ਮੂੰਹ, ਸੀਲ ਠੰਡੀ ਇੰਨੀ ਹੱਦੋਂ ਵੱਧਾ ਭਰਾ ਮੇਰਾ ਬੱਚਾ ਇਹ। ਇੱਕ ਤਾਂ ਕਹਿਣ ਕਹਿਣ ਦੇ ਗੱਲਾਂ ਦੇਖੀ ਲੈ।
ਆ ਇਹਦਾ ਕਲਰ ਕਿਹੜਾ ਆ ਗਿਆ ਚਮਕੌਰ ਇਹ?
ਇਹ ਕਾਫੀ ਕਲਰ ਆ ਵੀਰੇ।
ਹਾਂ, ਇਹ ਆ ਗਿਆ ਕਾਫੀ ਕਲਰ ਹਨਾ।
ਲੈ ਬਿਲਕੁਲ ਹਟ ਜਾ, ਹਟ ਜਾ, ਦੇਖੀ ਲੈ, ਦੇਖੇ ਮੁੱਠੀ ਥਾਣ ਵੀ ਮੁੱਠੀ ਆ ਜਮਾ ਲੈ,
ਆ ਕਾਫੀ ਕਲਰ ਮਿਲਦਾ ਵੀ ਬਹੁਤ ਘੱਟ ਆ, ਰੇਅਰ ਹੀ ਮਿਲਦਾ, ਭਲਾ ਭੁਲਾ ਮਾੜੀਆਂ ਮੋਟੀਆਂ ਕਰਦੀਆਂ ਨੇ।
ਹਾਂ, ਬਲ ਢਿੱਲਾਂ ਜਿਵੇਂ ਕਹਿੰਦੇ ਹੁੰਦੇ ਨੇ, ਬਲ ਢਿੱਲਾਂ ਹਜੇ ਬਹੁਤ ਪਈਆਂ ਨੇ ਬਾਈ।
ਹਾਂ ਹਾਂ, ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਕਢਾਇਆ, ਸੋਲਾਂ ਪੰਦਰਾਂ ਸੋਲਾਂ।
ਤੋੜ ਦੇ ਕਹਿੰਦੀ ਆ ਇਹਨੂੰ। ਇਹ ਵੀ ਆ ਗਈ ਬਾਈ, ਪਿਓਰ ਜਰਸੀ ਦਾ ਨਗੀਨਾ ਆ ਗਿਆ ਇਹ ਵੀ। ਇਹ ਆ ਗਿਆ ਕਾਫੀ ਕਲਰ।
ਹਾਂ, ਕਾਫੀ ਕਲਰ ਵੀ ਮਿਲਦੀ ਘੱਟ ਆ ਭਰਾ, ਇੱਕ ਵਜਨ ਵੂਜਨ ਬਹੁਤ ਆ ਗੁਰੀ।
ਹਾਂ, ਕਲਰ ਵੀ ਕਲਰ ਵੀ ਤੁਹਾਨੂੰ ਅੱਜ ਮੈਂ ਸਾਰੇ ਦਿਖਾ ਦੂੰਗਾ ਜਰਸੀ 'ਚ।
ਝੋਲਾਂ ਦੇਖੀ ਲੇਵੇ ਦੀਆਂ।
ਤਿੰਨ ਚਾਰ ਕਲਰ ਦੇ, ਤਿੰਨ ਚਾਰ ਕਲਰਾਂ ਦੀਆਂ ਜਰਸੀਆਂ ਮਿਲਣਗੀਆਂ ਬਾਈ ਕੋਲੇ, ਤਿੰਨ ਚਾਰ ਰੰਗਾਂ ਦੇ ਨਗੀਨੇ ਮਿਲਣਗੇ ਅੱਜ। ਤੇ ਇੱਕ ਮੇਨ ਗੱਲ ਇਹ ਸੱਜਣ ਦੀ ਹੋਰ ਆ ਯਾਰ, ਥਣ ਦੀ ਮਾੜੀ ਚੀਜ਼ ਨਹੀਂ ਲੈਂਦਾ। ਥਣ ਇਹਦੇ ਜਿੰਨੇ ਵੀ ਪਸ਼ੂਆਂ ਦੇ ਦੇਖੋਗੇ ਤੁਸੀਂ, ਟੌਪ ਕੁਆਲਿਟੀ ਦਾ ਥਣ ਲੱਗਿਆ ਹੋਇਆ ਹੋਊਗਾ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈਂਦੀ ਆ ਦੋ ਚਾਰ ਦਿਨ ਲੈ ਜੂ ਵੀਰੇ ਇਹਦਾ, ਹੁਣ ਆਬਾਦੀ ਚ ਪਾਉਣ ਲੱਗ ਗਈ।
ਅੱਛਾ ਇਹ, ਹਾਂ ਇਹ ਦੋ ਚਾਰ ਦਿਨ ਲੈ ਜੂਗੀ। ਲੈ ਇੱਥੋਂ ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤਰਸ ਓਏ।
ਹਾਂ
ਇਹ ਖੜਦੀ ਆ ਜਿਵੇਂ ਆਪਾਂ ਸ਼ੋਅ ਤੇ ਨਹੀਂ ਘੋੜੇ ਘੂੜੇ ਖੜਾਉਂਦੇ ਹੁੰਦੇ ਲਿਜਾ ਕੇ ਨਾ।
ਹਾਂ, ਨੁਕਰੇ ਘੋੜੇ ਵਾਂਗੂ ਹੱਥ ਕੰਨ ਜੇ ਜਾਂ ਚੱਕਦੀ ਆ।
ਹਾਂ, ਇਹ ਨੁਕਰੇ ਘੋੜੇ ਜਿਵੇਂ ਚੱਕਦੀ ਆ ਕੰਨ, ਇਹ ਖੜਦੀ ਆ ਜਿਵੇਂ ਸ਼ੋਅ ਤੇ ਖੜਦੇ ਹੁੰਦੇ ਨੇ ਬੱਚੇ।
ਸੀਲ ਠੰਡੀ ਦਾ ਬਾਈ ਯਾਰ, ਹੁਣ ਇੱਥੇ ਖੜੀ ਆ ਬੱਸੀ, ਕਹ ਹੱਥ ਲਾਉਣ ਦੀ ਵੀ ਹੁਣ ਲੋੜ ਨਹੀਂ ਕਹਿਣ ਦੀ, ਭਾਂਜੂ ਆਨਲਾਈਨ ਮੰਗਾ ਸਕਦਾ ਬੰਦਾ। ਦੇਖ ਲੈ, ਇਦਾਂ ਦੀ ਉਹ ਨਹੀਂ ਹੈਗੀ। ਲੈ ਦੇਖੀ, ਐ ਉਹ ਨਹੀਂ ਹੈਗਾ ਭਰਾ ਮੇਰੇ। ਲੈ ਮੁੱਠੀ ਵਾਲਾ ਥਣ ਲੱਗਿਆ, ਇੱਕ ਤਾਂ ਐਂ ਹੁੰਦਾ ਵੀ ਬਿਨਾਂ ਨਿਆਣੇ ਤੋਂ।
ਲੈ ਚੱਲ ਗਿਆ ਨੀ ਅੰਦਰ ਨੂੰ ਲੈ ਚੱਲ।
ਲੈ ਚੱਲ ਬਈਆ, ਸੀਲ ਠੰਡੀ ਆ, ਪਿਓਰ ਕਾਫੀ ਕਲਰ ਵਿੱਚ ਵਜਨ ਵਜਨ ਵਜੂਦ ਵੀ ਬਹੁਤ ਆ ਵੀਰੇ ਇਹਦਾ,
ਲੈ ਇੱਥੋਂ ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ। ਹਾਂ, ਵਜਨ ਵੁਜਨ ਚੰਗਾ ਬਾਈ ਹਨਾ। ਲੇਵਾ ਅਗਲੇ ਬੰਨੇ ਵੀ ਪੂਰਾ ਬਣਾਊਗੀ ਤੇ ਲੇਵਾ ਪਿਛਲੇ ਬੰਨੇ ਵੀ ਪੂਰਾ ਕੱਢੂਗੀ।
ਪੂਰਾ ਫੁੱਲ ਆ। ਹਾਂ, ਲੈਂਦੀ ਆ ਦੋ ਚਾਰ ਦਿਨ ਵੀਰੇ।
ਹਾਂ, ਆਰਡਰ ਵਾਲੀ ਕੁਆਲਿਟੀ ਟੌਪ ਕੁਆਲਿਟੀ ਹੈ ਇਹਦੀ। ਥਣ ਥਨੌਟ ਵੀ ਟੌਪ ਦਾ ਲੱਗਿਆ ਤੇ ਫੇਸ ਕੁਆਲਿਟੀ ਦਾ ਯਾਰ ਇਹਦੀ ਪੂਰੀ ਜ਼ਬਰਦਸਤ ਆ।
ਹਾਂ
ਆਪਾਂ ਜਿਹੜੀ ਕਹਿੰਦੇ ਨੇ ਵੀ ਪਿਓਰ ਜਰਸੀ, ਜਿਵੇਂ ਸ਼ੋਅ ਤੇ ਖੜਨ ਵਾਲੀ ਜਰਸੀ ਹੈ ਨਾ, ਉਹ ਗੱਲਬਾਤ ਹੈ ਇਹਦੀ।
ਹਾਂ,
ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹ ਮੁੱਲ ਇਹਦਾ ਬਾਹਠ ਹਜ਼ਾਰ, ਸੱਠ ਹਜ਼ਾਰ ਦੀ ਦੇ ਦਾਂਗੇ ਵੀਰੇ ਇਹ।
ਇਹ ਨਗੀਨਾ ਦੇ ਦਾਂਗੇ ਸੱਠ ਹਜ਼ਾਰ ਦਾ।
ਹਾਂ,
ਯਾਰ ਕੁਆਲਿਟੀ ਅੱਜ ਮਤਲਬ ਵਧਾਈ ਦਾ ਪਾਤਰ ਹੈ ਚਮਕੌਰ ਵੀ ਯਾਰ, ਕੁਆਲਿਟੀ ਅੱਜ ਮੈਨੂੰ ਟੌਪ ਲੱਗੀ ਜਮੀ। ਅਕਸਰ ਵੀ ਮਾਲ ਚੰਗਾ ਹੁੰਦਾ ਹੈ,
ਮੈਨੂੰ ਹੋਰਾਂ ਬਾਈਆਂ ਦਾ ਪਤਾ ਫੋਨ ਆ, ਕਹਿੰਦਾ ਜਰਸੀਆਂ ਚਾਹੀਦੀਆਂ ਨੇ। ਮੈਂ ਕਿਹਾ ਕੋਈ ਗੱਲ ਨਹੀਂ ਭਰਾ ਮੇਰੇ, ਇੱਕ ਹਾਂ ਹਾਂ ਹਾਂ,
ਪਰ ਜਰਸੀਆਂ ਵਾਲੇ ਦਾ ਮੈਨੂੰ ਵੀ ਬਾਲੇ ਫੋਨ ਆਉਂਦੇ ਤੇ ਵੀ ਅੱਜ ਨਿਰੀਆਂ ਜਰਸੀਆਂ ਦਿਖਾਵਾਂਗੇ ਆਥਣ ਤੱਕ, ਅੱਜ ਜਰਸੀਆਂ ਚ ਹੀ ਆ। ਓਏ ਇੱਥੇ ਮਾਰਦੇ ਦਰਸ਼ਨ ਓਏ, ਆਹ ਦਿਖਾ ਦੇ ਓਏ, ਆਹ ਆਈਟਮ ਦਿਖਾ ਦੇ, ਇਹਦੀ ਫੇਸ ਕੁਆਲਿਟੀ ਦਿਖਾ ਦੇ। ਇਹ ਆ ਗਈ ਫੁੱਲ ਵੱਡੇ ਕੱਦ ਕਾਠ ਵਾਲੀ।
ਬਾਹਲੀ ਚੰਗੀ ਆ ਭਰਾ ਮੇਰੇ, ਨੇ ਛੱਬੀ ਸਤਾਈ ਕਿਲੋ ਦੁੱਧ ਕੱਢਿਆ ਹੋਇਆ, ਜਮਾ ਪਿਓਰ ਹੋਇਆ।
ਅੱਛਾ,
ਦੇਖੀ
ਤੇ ਥਣ ਵੀ ਯਾਰ ਇਹਦਾ ਜੇ ਗੱਲ ਕਰ ਲਈਏ ਨਾ, ਅਗਲੇ ਤੋਂ ਪਿਛਲਾ ਘੱਟੋ ਘੱਟ ਗਿੱਠ ਤੋਂ ਬਾਹਰ ਦੂਰੀ ਹੈ ਨਾ ਆਪਸ ਚ।
ਢਿੱਲ ਢਿੱਲ ਦੇਖੀ ਕਿਵੇਂ ਬਾਈ ਯਾਰ, ਰਾਵਣ ਵਾਂਗੂ ਵਾਧਾ ਹੁੰਦਾ ਲੇਬਰ ਨੇ ਬਹੁਤ ਜ਼ਿਆਦਾ ਕੱਢਣਾ। ਪੱਚੀ ਛੱਬੀ ਕਿਲੋ ਦੁੱਧ ਕੱਢਣਾ ਭਲੂਣ ਨੇ, ਪੱਚੀ ਛੱਬੀ ਕਿਲੋ ਮੰਨ ਕੇ ਲੈ ਲੈ, ਮੈਂ ਵੱਧ ਨਹੀਂ ਦੱਸ ਦੇ ਬਾਈ।
ਇਹ ਲੇਵਾ ਬਣਾਊਗੀ ਜਿਵੇਂ ਆਪਣਾ ਖਾਲ ਵਾਲਾ ਥੈਲਾ ਨਹੀਂ ਹੁੰਦਾ ਕੋਈ, ਖਾਲ ਵਾਲੇ ਥੈਲੇ ਜਿੱਡਾ ਲੇਵਾ ਬਣਾਊਗੀ।
ਹਾਂ,
ਤੇ ਬਾਕੀ ਮੈਨੂੰ ਕਮੈਂਟ ਕਰਕੇ ਵੀ ਇਹ ਵੱਛੀ ਬਾਰੇ ਜ਼ਰੂਰ ਰਿਪੋਰਟ ਚਾਹੀਦੀ ਆ ਸੱਜਣਾ ਦੀ।
ਜਿੱਥੇ ਮਰਜ਼ੀ ਗੁਰੀ ਆ ਬੰਦਾ ਕਹਿੰਦਾ, ਵਪਾਰੀ ਕਹਿੰਦਾ ਵਿੱਚ ਕਹਿੰਦਾ ਤੂੰ ਹੱਥ ਮਾਰਿਆ, ਤੂੰ ਪਤਾ ਥੱਲੇ ਬਹਿ ਜਾ, ਕੋਈ ਚੱਕਰ ਨਹੀਂ, ਇਹਨੇ ਐ ਨਹੀਂ ਹੱਥ ਨਹੀਂ ਹਲਿਆਉਣ ਮਾਰਨਾ।
ਉਹ ਠੰਡੀ ਸੀ ਲੈ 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 ਆਹ ਢਿੱਲਾਂ ਜਿਹੀਆਂ ਫੜਦੇ ਹੁੰਦੇ ਨੇ ਵਪਾਰੀ।
ਹਾਂ, ਤੇ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਕਹਿੰਦਾ ਸਾਨੂੰ ਇਹ ਉਹ ਕਹਾਣੀ ਢਾਂਡੀ ਨਹੀਂ ਹੈਗੀ ਬਈ ਯਾਰ।
ਲੈ ਲੈ ਠੰਡੀ ਸੀਲ ਗਾਣਾ
ਲੈ ਮੁੱਠੀ ਵਾਲਾ ਥਣ ਵੀਰੇ ਯਾਰ, ਉਹ ਬੈਠੀ ਤੇ ਤਾਂ ਦੇਖੀ ਕਿਵੇਂ ਲਈ ਆ,
ਯਾਰ ਥਾਣਾ ਜਿਹੜਾ ਥਾਣਾ ਨਾ, ਥਾਣੇ ਦਾ ਜਮਾਂ ਸਿਰਾ ਕੁਆਲਿਟੀ ਦਾ। ਤੇ ਬਾਕੀ ਦਰਸ ਨਾ ਆਹ ਥਣ ਤੋਂ ਆਹ ਥਣ ਦੀ ਦੂਰੀ ਦਿਖਾ ਦੇ। ਤੇ ਮੇਨ ਗੱਲ ਆ ਵੀ ਆ ਆ ਚੀਜ਼ ਦਿਖਾ, ਇਹਨੇ ਦੇਣਾ ਹੁੰਦਾ ਦੁੱਧ, ਕਿਉਂਕਿ ਜੇ ਇਹ ਪੈਪ ਖੁੱਲਾ ਹੋਊਗਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਖੁੱਲੇ ਪੈਪ 'ਚ ਹੀ ਚੰਗੇ ਦੁੱਧ ਦੀ ਮਾਤਰਾ ਆਊਗੀ ਬਾਈ, ਕਿਉਂਕਿ ਜਿਹੜਾ ਜਾਨਵਰ ਹੈ ਇਹ ਚੀਜ਼ ਜਾਨਵਰ ਦੀ ਕੁਆਲਿਟੀ ਦੇ ਹਿਸਾਬ ਨਾਲ ਲੱਗੀ ਹੁੰਦੀ ਆ।
ਦੁੱਧ ਵਾਲੀ ਪੈ ਵੀਰੇ ਪਿਓਰ। ਜਿਹੜੇ ਫਾਰਮ ਤੋਂ ਲਈ ਸੀ ਗੁਰੀ, ਜਿਹੜੇ ਫਾਰਮ ਤੋਂ ਮੈਂ ਲਈ ਸੀ, ਉਹ ਕਹਿੰਦਾ ਛੱਬੀ ਕਿਲੋ ਦੀ ਗਾਰੰਟੀ ਦੇ ਦੇ।
ਹਾਂਜੀ
ਮੈਂ ਗਾਰੰਟੀ ਨਹੀਂ ਦਿੰਦਾ, ਕਹਿੰਦਾ ਦੁੱਧ ਦਾ ਵੱਧ ਕੱਢੂਗੀ ਇਹ ਕਹਿੰਦਾ।
ਹਾਂਜੀ ਹਾਂਜੀ।
ਹਾਂ, ਛੱਬੀ ਕਿਲੋ ਉਹਨੇ ਭਲੂਣ ਨੇ ਕੱਢਿਆ ਹੋਇਆ ਵੀਰੇ ਇਹਦਾ।
ਤੇ ਮੇਨ ਗੱਲ ਆ ਬਾਈ ਇਹ ਹੈਗੀ ਆ ਫੁੱਲ ਵੱਡੇ ਕੱਦ ਕਾਠ 'ਚ, ਕਿਉਂਕਿ ਜਿਹੜੀ ਚੀਜ਼ ਜਿੱਡੀ ਕੁ ਹੋਊਗੀ ਮੈਂ ਓਡੀ ਕੀ ਦੱਸੂਗਾ, ਨੇੜੇ ਆ ਕੇ ਤੁਸੀਂ ਦੇਖ ਲਿਓ। ਇਹ ਆ ਗਈ ਬਾਈ ਪੂਰੇ ਵੱਡੇ ਕੱਦ ਕਾਠ 'ਚ ਤੇ ਹੈਵੀ ਢਾਂਚੇ ਦੀ ਆ, ਉੱਤੋਂ ਬਾਡੀ ਬੂਡੀ ਵੀ ਹੈਵੀ ਆ ਪੂਰੀ ਤੇ ਸਟਰਕਚਰ ਵੀ ਚੰਗਾ ਹੈ। ਤੇ ਲੇਵਾ ਤਾਂ ਉਹੀ ਗੱਲ ਆ ਵੀ ਪੰਡ ਲੇਵੇ ਦੀ ਜਦੋਂ ਨੇ ਤਿਆਰ ਹੋਣਾ ਬਣਾ ਲੈਣਾ। ਕਿੰਨੇ ਦਿਨ ਕੱਢਦੀ ਆ ਚਮਕੌਰ?
ਇਹ ਹਫਤਾ ਕ ਲੈਂਦੀ ਆ ਵੀਰੇ ਯਾਰ।
ਇੱਕ ਹਫ਼ਤਾ।
ਹਾਂ, ਇੱਕ ਦੋ ਦਿਨ ਵੱਧ ਵੀ ਲਿਆ ਦੇ, ਘੱਟ ਵੀ ਲਿਆ ਦੇ। ਕਿਉਂ ਇੱਥੇ ਖੜਾ ਖੜ ਜਾ ਪੁੱਤ, ਬਸ ਬਸ।
ਲੈ ਇੱਥੇ ਇੱਥੇ ਖੜਾ ਲਾ, ਇੱਥੇ ਖੜਾ ਕੇ ਦਿਖਾ ਦੇ ਐਨ ਸਮਾਰ ਕੇ।
ਲੈ
ਹਾਂ, ਇੱਥੇ ਇੱਥੇ ਖੜਾ ਕੇ ਦਿਖਾ ਦੇ ਹਰੇਕ ਪੱਖ ਤੋਂ।
ਸੀਲ ਠੰਡੀ ਤਾਂ ਵਾਧੂ ਆ ਯਾਰ ਵੀਰੇ।
ਲੈ ਚੱਲ ਅੰਦਰ ਨੂੰ ਲੈ ਚੱਲ, ਥੋੜੀ ਤਲਿਆਰੇ ਕਰਕੇ ਕਰਦੇ ਨੇ ਨਾ ਅੱਛ ਦੀ ਕਈ ਵਾਰੀ ਪਸ਼ੂ।
ਹਾਂ ਹਾਂ ਹਾਂ।
ਲੇਵਾ ਲੂਆ ਤਾਂ ਲੈ ਕੇ ਨਾ ਇਹ ਤੋਂ ਜਦੋਂ ਰੈਡੀ ਹੋ ਗਈ ਲੇਟ ਲੇਟ ਕੇ ਬੈਠਣ ਵਾਲਾ ਸਿਸਟਮ ਹੀ ਹੋ ਜੂਗਾ ਇਹਦਾ। ਇੱਥੋਂ ਦਿਖਾ ਦੇ ਸੱਜਣਾ ਨੂੰ।
ਤੇ ਖਾਸੀਅਤ ਜੀ ਹੋਰ ਮੈਨੂੰ ਬਾਹਲੀ ਚੰਗੀ ਲੱਗਦਾ ਪਿਆ, ਮੈਂ ਬਹੁਤ ਲੈਣਾ, ਪਰ ਮਾਂ ਦੀ ਧੀ ਜਦੋਂ ਹੱਥ ਮਾਰਦਾ ਨੂੰ ਥੱਲੇ ਧੌਣ ਥੱਲੇ ਧਰ ਲੋ, ਦੇਖ ਲੈ ਉੱਧਰ।
ਹਾਂਜੀ,
ਯਾਰ ਕਹਿੰਦੀ ਦੇਖੀ ਬੈਠੇ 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 ਕੁਛ ਵੀ ਨਹੀਂ ਕਹਿੰਦੀ ਯਾਰ।
ਹਾਂ
ਇੱਕ ਤਾਂ ਹੁੰਦੀ ਆ ਵੀ ਉਹ ਢਾਂਡੀ, ਉਹ ਨਹੀਂ ਹੈਗੀ, ਦੁੱਧ ਵਾਲਾ ਪੀਸ ਆ ਇਹ। ਦੇਖੀ ਲੈ
ਹਾਂ, ਤੇ ਮੇਨ ਗੱਲ ਆ ਹਜੇ ਗੱਭਣ ਹੈ।
ਗੱਬਣਾ ਜੇ ਸੂਕੇ ਦਾ ਕੁਛ ਹੋਰ ਕਰੂ।
ਆ
ਇਹ ਜਿਹਨੇ ਮੰਜੀ ਤੋਂ ਮੈਂ ਬੈਠੇ ਲਈ ਆ ਚੁਤਾਲੀ ਸੌ ਟੀਕਾ ਭਰਾ ਹੋਗਾ ਨਾ, ਬੱਸੀ ਦਊ ਨੜਿੰਨਵੇਂ ਪਰਸੈਂਟ, ਆਪਾਂ ਗਾਰੰਟੀ ਦਿੰਦੇ ਨਹੀਂ ਕੋਈ।
ਹਾਂਜੀ, ਸੈਕਸਡ ਆ ਸੀਮਨ ਇਹਦੇ ਸੈਕਸਡ ਲੱਗਿਆ ਜਿੱਦਾਂ ਬਾਈ ਨੇ ਦੱਸਿਆ, ਕਿਉਂਕਿ ਕਈ ਸੱਜਣ ਕਮੈਂਟ ਕਰਨਗੇ।
ਹਾਂ, ਸਕਸੈਸ ਸਟੀਮ ਭਰਾ ਭਰਾ ਹੋਇਆ ਤੇ ਵੀਰੇ।
ਦੇਖੋ ਮੈਂ ਤਾਂ ਨਾ ਲਾ ਕੇ ਆਇਆ, ਨਾ ਬਾਈ ਲਾ ਕੇ ਆਇਆ ਤੇ ਨਾ ਆਪਾਂ ਲਵਾ ਕੇ ਆਇਆ ਉਹ ਗਾਹਾਂ।
ਬਾਈ ਆਪਾਂ ਗਾਹਾਂ ਦੇ ਕਹਿਣ ਦੇ ਕਾਰਨ ਆ। ਨਾਲੇ ਇੱਕ ਮੇਰੇ ਹਾਂ ਦੁੱਧ ਵੀ ਕਿਹਾ ਮੈਂ ਪੱਚੀ ਛੱਬੀ ਮਾਲਕ ਨੇ ਕਿਹਾ, ਆਪਾਂ ਕੱਢਿਆ ਨਹੀਂ ਹੈਗਾ ਕਿ ਆਪਣੇ ਆਪ ਦੇ ਘਰ ਦੇ ਤਾਂ ਹੈ ਨਹੀਂ ਜੇ ਕਹਿਣ ਤੇ ਬਾਕੀ ਦੱਸ ਦੇ ਗਵਾਹੀ ਲੇਵਾ ਗਵਾਹੀ ਭਰਦਾ।
ਹਾਂਜੀ, ਠੀਕ ਆ ਗੱਲ ਆ। ਤੇ ਬਾਕੀ ਯਾਰ ਜਿਹੜੇ ਪਰਖ ਵਾਲੇ ਸੱਜਣ ਨੇ ਉਹਨਾਂ ਨੂੰ ਯਾਰ ਇਹਦੀ ਕੁਆਲਿਟੀ ਦੱਸ ਦੂਗੀ ਚਮਕੌਰ, ਕਿਉਂਕਿ ਆਪਾਂ ਨੂੰ ਨਹੀਂ ਬੋਲਣ ਦੀ ਲੋੜ, ਇਹ ਚੀਜ਼ ਆਪ ਬੋਲੂਗੀ।
ਹਾਂ ਹਾਂ, ਵੱਡੀ ਗੱਲ ਹੈ ਵੀਰੇ। ਹਾਂ ਬਲ ਬਿਲਕੁਲ ਵੀਰੇ ਤੋੜ ਦਿਓ ਕਹਿੰਦੀ।
ਓਏ ਇਹਨੂੰ ਕੇਰਾ ਹੋਰ ਤੋੜ ਦੇ ਯਾਰ, ਇਹਨੂੰ ਕੇਰਾ ਹੋਰ ਤੋੜ ਦੇ, ਕਹਿੰਦੀ ਕਰਾ ਦੇ ਤਸੱਲੀ ਹਰੇਕ ਪੱਖ ਤੋਂ, ਇਹਨੂੰ ਹੋਰ ਤੋੜ ਦੇ ਕੇਰਾ।
ਹੂੰ, ਠੰਡੀ ਸੀਲ ਤਾਂ ਬਰਫ਼ ਦੀ ਸਿੱਲੀ ਵਾਲਾ ਕੰਮ ਹੀ ਇਹਦਾ ਵੀਰੇ।
ਇੱਥੋਂ ਦਾ ਸੱਜਣ ਮੈਨੂੰ ਪਤਾ ਵੀ ਵੀਡੀਓ ਬੈਕ ਕਰ ਕਰਕੇ ਦੇਖਣਗੇ ਇਹ ਚੀਜ਼ ਨੂੰ।
ਬਾਕੀ ਦੇਖਣ ਦੀ ਕੁਆਲਿਟੀ ਵਾਲੀ ਚੰਗੀ ਹੈ ਵੀਰੇ।
ਹਾਂ, ਚੀਜ਼ ਵੀ ਯਾਰ ਇਹ ਵੀਡੀਓ ਰੋਕ ਰੋਕ ਕੇ ਦੇਖਣ ਵਾਲੀ ਚੀਜ਼ ਆ।
ਆਹ ਕਰੋ,
ਹਾਂ, ਐ ਐ ਨੂੰ ਐ ਨੂੰ ਲੈ ਜਾ ਕਹਿੰਦੀ, ਐ ਨੂੰ ਲੈ ਜਾ
ਲੈ ਜਾ ਲੈ ਹੌਲੀ ਹੌਲੀ
ਇੱਥੋਂ ਇੱਥੋਂ ਵੀ ਤਰਸ ਦਾ ਵੀ ਯਾਰ ਅੱਜ ਨਾ ਆਪਣੇ ਕੈਮਰਾਮੈਨ ਦਾ ਲੱਗ ਗਿਆ ਸਾਰਾ ਜ਼ੋਰ ਜੇ ਗੱਲ ਕਰ ਲਈਏ। ਇਹ ਵੀ ਖੁਸ਼ ਹੋ ਗਿਆ ਦੇਖ ਕੇ ਯਾਰ, ਕਹਿੰਦਾ ਜਾਨਵਰ ਵਾਕਈ ਬਾਈ ਕੋਲੇ ਯਾਰ ਕਹਿਣ ਦੀ ਗੱਲ ਨਹੀਂ ਕੋਈ, ਅੱਵਲ ਦਰਜੇ ਦੇ ਨੇ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਸੱਜਣੋ ਵੀ ਜਾਨਵਰ ਨੇ ਜਿਹੜੇ ਬਾਈ ਦੇ ਕਿੱਦਾਂ ਦੇ ਜਾਨਵਰ ਨੇ। ਲੈ ਇੱਥੋਂ ਪੂਰੀ ਦਿਖਾ ਦੀ ਤਰਸ ਪਛਾਣ ਹੋ ਕੇ,
ਖੜਾ ਬਸ ਪੁੱਤ ਬਸ
ਇੱਥੋਂ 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 ਦਿਖਾ ਦੇ। ਲੈ ਚੱਲ ਅੰਦਰ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਚੱਲ ਥੋੜੀ ਗਾਈਆਂ ਦਾ ਕਰਦੀ ਕੁਛ।
ਹਾਂ ਲੈ ਚੱਲ, ਮੋਹ ਕਰਦੀ ਆ ਦੂਜੀਆਂ ਦਾ ਮੋਹ ਕਰਦੀ ਆ।
ਹਾਂ, ਫਾਰਮ ਚ ਆਈ ਨਾ ਫਿਰ ਕੱਲੀ ਗਾਂ।
ਇੱਥੇ ਤੋਂ ਬਾਡੀ ਬੂਡੀ ਦਿਖਾ ਦੇ ਤਰਸੇ, ਇੱਥੇ ਤੋਂ ਦਿਖਾ ਦੀ ਸਾਰੀ ਗਾਂ, ਇਹ ਤੋਂ ਜਾਊਗੀ ਥੋੜਾ ਜਿਹਾ ਹੋ ਜਾ ਸਲੋ। ਹਾਂ, ਇੱਥੇ ਤੋਂ ਬਾਡੀ ਬੂਡੀ ਦਿਖਾ ਦੇ, ਕਿਉਂਕਿ ਇੱਥੇ ਤੋਂ ਪਤਾ ਲੱਗ ਜੂਗਾ ਵੀ ਚੀਜ਼ ਕੀ ਆ। ਕੱਦ ਇਹਦਾ ਹੈਗਾ ਐਚ ਐਫ ਗਾਵਾਂ ਜਿੱਡਾ, ਬਾਰ-ਬਾਰ ਕਹਿਣਾ ਤੁਹਾਨੂੰ ਮੈਂ। ਅਗਲੇ ਬੰਨੇ ਤਰਸ ਲੇਵਾ ਕੇਰਾ ਹੋਰ ਦਿਖਾ ਦੇ ਬਾਈ।
ਹਾਂ, ਐਡੀ ਐਚ ਐਫ ਗਾਂ ਹੁੰਦੀ ਆ ਭਰਾ।
ਹਾਂ, ਐਚ ਐਫ ਗਾਵਾਂ ਵਾਲਾ ਢਾਂਚਾ ਹੈਗਾ।
ਮੇਰਾ ਹੈ ਇੱਧਰ ਹਾਈਟ ਦਿਖਾ ਦੇ ਬਾਈ ਨੂੰ, ਹਾਈਟ ਵੀ ਦਿਖਾ ਦੇ ਗੁਰੀ ਮਿੱਤਰ,
ਹਾਂਜੀ, ਹਾਂ ਹੈ, ਇੱਥੋਂ ਹਾਈਟ ਦਾ ਵੀ ਅੰਦਾਜ਼ਾ ਲਾ ਲਓ ਤੁਸੀਂ, ਹਾਈਟ ਦਾ ਵੀ ਅੰਦਾਜ਼ਾ ਲਾ ਲਓ, ਤੁਹਾਨੂੰ ਪਤਾ ਲੱਗ ਜੂਗਾ ਚੀਜ਼ ਦੀ ਕੁਆਲਿਟੀ ਦਾ।
ਹਾਈਟ ਵੀ ਚੈੱਕ ਦਿੰਦੇ ਤਾਂ ਲਾ ਲਓ ਭਰਾ।
ਉੱਤੇ ਤੋਂ ਆਹ ਢਾਂਚੇ ਦੀ ਗੱਲ ਕਰ ਲਈਏ ਯਾਰ ਆਪਾਂ ਵੀ ਕਿਸੇ ਵੀ ਪੱਖ ਤੋਂ ਯਾਰ ਗਾਂ ਹੱਥ ਨਹੀਂ ਚੜੂਗੀ।
ਹੁਣ ਇਹਦੇ ਰੁਪਈਏ ਦੱਸ ਦੇ ਕਿੰਨੇ ਲਵੇਗਾ, ਕਾਹਨੂੰ ਤਰਸਾਈ ਜਾਂਦਾ।
ਰੁਪਈਏ ਭਰਾ ਮੇਰਾ, ਰੁਪਈਏ ਦਾ ਭਰਾ ਮੇਰੇ ਫੋਨ ਤੇ ਕਰਾਂਗੇ। ਕਈ ਵਾਰ ਹੁਣ ਵਪਾਰੀ ਭਰਾ ਲੈਣ ਵਾਲਾ, ਕਈ ਵੇਚਣ ਵਾਲਾ ਭਰਾ ਔਖਾ ਹੋ ਜਾਂਦਾ ਭਰਾ ਮੇਰੇ। ਕੱਚੀ ਆ, ਹਫਤੇ ਦੀ ਕੱਚੀ ਆ, ਦੇ ਜਿਹੀ ਜੀ ਗਾਂ ਕੇ ਪਹੁੰਚ ਜੇ ਉਹ ਜੇ ਭੰਨ ਦੇ ਦਾਂਗਾ, ਐਵੇਂ ਵੱਧ ਨਹੀਂ ਮੁੱਲ ਆਪਾਂ ਕਰਦੇ, ਜਾਇਜ਼ ਹੀ ਕਰਾਂਗੇ ਜਿਹੇ ਜਿਹੇ ਜੀ ਗਾਂ ਦੀ ਕੁਆਲਿਟੀ ਆ।
ਠੀਕ ਹੈ ਗੱਲ। ਅੱਛਾ, ਦੋ ਢਾਈ ਲੱਖ ਤਾਂ ਨਹੀਂ ਮੰਗਦੇ?
ਨਾ ਇੰਨਾ ਵਾਲਾ ਕੰਮ ਨਹੀਂ, ਲੱਖਾਂ ਦੇ ਲਾਸ ਪਾਸ ਹੀ ਆ ਭਰਾ ਮੇਰੇ।
ਹਾਂ, ਅੱਛਾ ਅੱਛਾ, ਢਾਈ ਢੂਈ ਵਾਲਾ ਕੰਮ ਨਹੀਂ ਹੈਗਾ।
ਢਾਈ ਟੂ ਵਾਲੇ ਕਿੰਨੇ ਕੰਮ ਆ, ਲੱਖ ਤੋਂ ਥੱਲੇ ਹੀ ਆ। ਨਾ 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 ਨਾ, ਪਰ ਹੋਰ ਕਿਸੇ ਕੋਲੇ ਹੁੰਦੀ ਉਹ ਕਰਦਾ, ਪਰ ਆਪਾਂ ਨਹੀਂ ਕਰਦੇ ਭਰਾ ਮੇਰੇ।
ਹਾਂ, ਹੋਰ ਕਿਸੇ ਕੋਲੇ ਹੁੰਦੀ ਲੈ ਠੰਡੀ ਸੀ ਤਾਂ ਯਾਰ ਕੁਆਲਿਟੀ ਆ ਚੀਜ਼ ਦੀ।
ਨਾ ਬਸ ਜਿਵੇਂ ਮਰਜ਼ੀ ਲੈ।
ਤੇ ਬਾਕੀ ਯਾਰ ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਚਮਕੌਰ ਕੋਲੇ ਪਿੰਡ ਧੌਲੇ ਆ ਕੇ ਤੁਸੀਂ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।